ਟੀਵੀ ਤੇ ਐਲਾਨ ਕੀਤਾ 20,000 ਦਾ। ਐਲਾਨਾਂ ਤੇ ਕਦੇ ਕੋਈ ਚੀਜ਼ ਨਹੀਂ ਚੱਲਦੀ ਹੁੰਦੀ। ਜਿਹੜੀ ਸਰਕਾਰ ਨੇ ਲਿਖਤੀ ਪਾਲਿਸੀ ਜਾਰੀ ਕੀਤੀ ਆ ਕਿ ਜਿਹੜਾ 75% ਤੱਕ ਨੁਕਸਾਨ ਹੋਇਆ ਉਹਨੂੰ 10,000 ਰੁਪਇਆ ਮਿਲਣਾ। ਇਸ ਤੋਂ ਪਹਿਲਾਂ 6750 ਰੁਪਇਆ ਸੀ ਤੇ ਵਾਧਾ ਕੀ ਕੀਤਾ? ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਜ਼ਖਮਾਂ ਤੇ ਲੂਣ ਭੁੱਕਣ ਦਾ ਅਧਿਕਾਰ ਪ੍ਰਧਾਨ ਮੰਤਰੀ ਨੂੰ ਕਿਵੇਂ ਆ? ਮੈਂ ਪੰਜਾਬ ਦਾ ਮੁੱਖ ਮੰਤਰੀ ਆ, ਇਸ ਕਰਕੇ ਪੰਜਾਬ ਦੇ ਜ਼ਖਮਾਂ ਤੇ ਮੈਂ ਲੂਣ ਭੁੱਕੂੰਗਾ, ਮੈਂ ਪੰਜਾਬ ਦੀ ਤਰਾਸਦੀ ਤੇ ਪੰਜਾਬ ਦੇ ਲੋਕਾਂ ਦਾ ਮਜ਼ਾਕ ਉਡਾਊਂਗਾ।
ਲਗਭਗ ਮਤਲਬ 95% ਕਿਸਾਨਾਂ ਨੂੰ ਜੇ ਕਹਿ ਲਈਏ ਫਿਰ 10,000 ਰੁਪਏ ਹੀ ਮਿਲੂਗਾ ਜੇ ਖਰਾਬੇ ਦਾ ਉਹਨਾਂ ਨੂੰ।
ਲਗਭਗ ਇੰਨਾ ਹੀ ਮਿਲੂਗਾ ਜੇ ਮਿਲਿਆ। ਉਹ ਵੱਡਾ ਹਿੱਸਾ ਕਿਸਾਨੀ ਦਾ 75% ਬਿਲੋ 75% ਜਿਹੜਾ ਹੈਗਾ ਉਹ ਡੈਮੇਜ ਹੋਇਆ, ਉਹਦੇ 'ਚ ਹੀ ਆਉਣਾ ਹੈਗਾ। 7-7000 ਏਕੜ ਸਾਡੇ ਪਿੰਡ ਦਾ ਰਕਬਾ ਸੀਗਾ। ਹੁਣ ਬਾਰਿਸ਼ ਦੇ ਨਾਲ ਲਗਭਗ 2000 ਏਕੜ ਜਿਹੜੇ ਸੀ ਝੋਨਾ ਡੁੱਬ ਗਿਆ। ਜੇ ਇਹ ਕਿੰਨੇ ਪਰਸੈਂਟ ਚ ਆਊਗਾ? ਹੁਣ ਉਹ ਕਹਿੰਦੇ ਜਿਹੜਾ 75% ਨੁਕਸਾਨਿਆ ਗਿਆ ਪੂਰੇ ਦਾ ਪੂਰਾ, ਕੋਈ ਵੀ ਪਿੰਡ ਧੁੱਸੀ ਬੰਨ ਦੇ ਵਿੱਚ ਜੇ ਹੋਣਗੇ ਬਹੁਤ ਥੋੜੇ ਹੋਣਗੇ, ਵੱਡਾ ਹਿੱਸਾ ਉਹਨਾਂ ਦਾ ਬਾਹਰ ਹੋਊਗਾ, ਕੁਝ ਜ਼ਮੀਨ ਧੁੱਸੀ ਬੰਨ ਦੇ ਅੰਦਰ ਹੋਊਗੀ। ਸਰਕਾਰ ਨੇ ਯਾਨੀ ਕਿ ਸ਼ਰਤਾਂ ਇਦਾਂ ਦੀਆਂ ਲਾਈਆਂ ਨੇ ਮੁਆਵਜ਼ੇ ਦੇ ਵਿੱਚ, ਮੁਆਵਜ਼ਾ ਇਹਨਾਂ ਨਿਗੂਣਾ ਤੇ ਸ਼ਰਤਾਂ ਇਸ ਤਰ੍ਹਾਂ ਦੀਆਂ ਨੇ। ਮੇਰੀ 5 ਏਕੜ ਜ਼ਮੀਨ ਆ, ਉਹਦੇ ਵਿੱਚ 2 ਏਕੜ ਜ਼ਮੀਨ ਮਤਲਬ ਖਰਾਬ ਹੋ ਗਈ ਆ, ਉਹ ਏਕੜ ਨੂੰ ਇਕਾਈ ਮੰਨ ਕੇ ਵੀ ਉਹ 2 ਏਕੜ ਦਾ ਕਿੰਨੇ ਪਰਸੈਂਟ ਨੁਕਸਾਨ ਹੋਇਆ ਉਹਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਵੇ। ਪਿੰਡ ਦਾ ਜੇ 75% ਨੁਕਸਾਨ ਹੋਇਆ ਫੇਰ ਉੱਥੇ ਵੱਖਰੀ ਟੀਮ ਬਣਾਉਣੀ ਹੈਗੀ ਆ। ਪਿੰਡ ਨੂੰ ਇਕਾਈ ਜਿਹੜਾ ਹੈਗਾ ਮੰਨਣਾ ਉਹ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਵਾਜਬ ਉਹ ਨਹੀਂਗਾ। ਮੁੱਖ ਮੰਤਰੀ ਨੇ ਐਲਾਨ 20,000 ਦਾ ਕੀਤਾ, ਪਰ ਕਾਗਜ਼ਾਂ 'ਚ 75% ਤੋਂ ਕਿ ਇਹਦਾ 70% ਖਰਾਬਾ ਵੀ ਲਿਖਤਾ ਤੇ ਉਹਨੂੰ 10,000 ਰੁਪਈਆ ਹੀ ਮਿਲਣਾ ਹੈਗਾ। ਉਹ ਕਦੋਂ ਮਿਲਣਾ? ਜਿਵੇਂ ਹਜੇ ਗੜੇ ਕਣਕਾਂ ਤੇ ਗੜੇਮਾਰੀ ਹੋ ਗਈ, ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। ਕਦੋਂ ਮਿਲਣਾ, ਮਿਲਣਾ ਕਿ ਨਹੀਂ ਮਿਲਣਾਗਾ, ਇਹ ਹਜੇ ਜਿਹੜੇ ਹੈਗਾ ਸਾਰਾ ਕੁਝ ਭਵਿੱਖ ਦੇ ਗਰਭ ਦੇ ਵਿੱਚ ਆ। ਉਹਦੇ ਸਿਰਫ ਇਹ ਕਿਹਾ ਕਿ ਵੱਧ ਤੋਂ ਵੱਧ ਜਿਹੜੀ ਸੀਲਿੰਗ ਹੈਗੀ ਆ ਉਹ ਹੈਗੀ ਕਿ 3 ਪਸ਼ੂਆਂ ਦਾ ਨੁਕਸਾਨ, ਕਿਤੇ 20 ਮਰ ਗਏ, ਕਿਤੇ 15 ਮਰ ਗਏ, ਕਿਤੇ 40 ਮਰ ਗਏ, ਠੀਕ ਹੈ, ਜਿਹੜੇ ਦੁਧਾਰੂ ਪਸ਼ੂ ਹੈਗੇ ਆ, ਕਈਆਂ ਨੇ ਤਾਂ ਮਤਲਬ ਪੂਰੀ ਦੀ ਪੂਰੀ ਉਹਨਾਂ ਦੀ ਰੋਜੀ ਰੋਟੀ ਦੁਧਾਰੂ ਪਸ਼ੂਆਂ ਤੇ ਸੀ, ਉਹ 3 ਤੇ ਉਹਦੇ ਵਾਸਤੇ ਕੀ ਐਫੀਡੈਵਿਟ ਲਿਆ ਜਾਊ, ਐਫੀਡੈਵਿਟ ਦਿੱਤਾ ਜਾਊਗਾ। ਜਦੋਂ ਤੁਸੀਂ ਸੈਂਸਸ ਨੂੰ ਜੇ ਨਹੀਂ ਆਧਾਰ ਬਣਾਉਣਾ, ਐਫੀਡੈਵਿਟ ਨੂੰ ਆਧਾਰ ਬਣਾਉਣਾ, ਤੇ ਉਹ ਤਾਂ ਫਿਰ ਪਿੰਡਾਂ 'ਚ ਜਿਹੜੇ ਇਹਨਾਂ ਦੇ ਚੌਧਰੀ ਹੈਗੇ ਆ ਝਾੜੂ ਵਾਲਿਆਂ ਦੇ, ਉਹ ਕੀ ਪਤਾ ਕਿੰਦੀ ਸਿਫਾਰਿਸ਼ ਕਰਨਗੇ ਕਿ ਇਹਨੂੰ ਦੇ ਦਿਓ, ਇਹਨੂੰ ਨਾ ਦੇ ਦਿਓ।
ਅੱਛਾ, ਇੱਕ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ, ਤੁਹਾਨੂੰ ਲੱਗਦਾ ਕਿਸਾਨਾਂ ਨੂੰ ਇਹਦਾ ਬੈਨੀਫਿਟ ਹੋਵੇ?
ਸਰਕਾਰ ਜੇ ਵਾਕਈ ਚਾਹੁੰਦੀ ਆ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਰੇਤ ਦੀ ਪਮਾਇਸ਼ ਕਰੇ, ਪਮਾਇਸ਼ ਹੋ ਜਾਣੀ ਆ ਵੀ ਕਿੰਨੀ ਰੇਤ ਆ, ਕਿੰਨੇ ਕਿੰਨੇ ਫੁੱਟ ਰੇਤ ਚੜੀ ਆ, ਕਿੰਨਾ ਮਾਰਕੀਟ ਦਾ ਰੇਟ ਚੱਲਦਾ, ਕਿਸਾਨਾਂ ਨੂੰ ਭੁਗਤਾਨ ਕਰਦੇ ਤੇ ਰੇਤ ਚੱਕ ਲੈ। ਇਹ ਤਾਂ ਯਾਰ ਕੰਮ ਜਿਹੜੇ ਉਹ ਮਾਈਨਿੰਗ ਵਾਲੇ ਕੰਮ ਕਰਦੇ ਆ, ਉਹ ਠੇਕੇਦਾਰ, ਉਹਨਾਂ ਦਾ ਕੰਮ ਹੈਗਾ ਨਾ ਸਾਡੇ ਕੋਲੇ ਓਨੇ ਸੰਦ ਨਾ ਹੋਰ ਸਾਰਾ ਕੁਝ। ਉਹ ਬਿਪਤਾ ਦੇ ਮਾਰੇ ਕਿਸਾਨ ਜਿਹੜੇ ਜਿਨ੍ਹਾਂ ਦਾ ਘਰ ਢਹਿ ਗਿਆ, ਪਸ਼ੂ ਮਰ ਗਏ, ਉਹ ਹੁਣ ਰੇਤਾ ਵੇਚਦੇ ਫਿਰਨਗੇ। ਇੰਨਾ ਰੇਤਾ ਕਿੱਥੇ ਵਿਕ ਜੂਗਾ?
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਸਰਕਾਰ ਨੇ ਹੜ੍ਹਾਂ ਦੇ ਮਾਰੇ ਲੋਕਾਂ ਲਈ ਕੁਝ ਐਲਾਨ ਕੀਤੇ ਨੇ ਤੇ ਪਹਿਲੇ ਐਲਾਨ ਜਿਹੜੇ ਕੀਤੇ ਨੇ ਉਹ ਇਹ ਕੀਤੇ ਨੇ ਕਿ ਕਿਸਾਨਾਂ ਨੂੰ 20,000 ਰੁਪਇਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇਗਾ ਜਿਨ੍ਹਾਂ ਦੀ ਫਸਲ ਮਰੀ ਹੈ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹਦਾ ਪਸ਼ੂ ਧਨ ਹੈ ਉਹਦਾ 37,500 ਰੁਪਇਆ ਜਿਹੜਾ ਉਹ ਦਿੱਤਾ ਜਾਵੇਗਾ ਮੱਝ ਗਾਂ ਦਾ। ਕੀ ਇਹ ਐਲਾਨ ਵਾਜਬ ਨੇ? ਕੀ ਇਹਨਾਂ ਐਲਾਨਾਂ ਨਾਲ ਕਿਸਾਨਾਂ ਦੀ ਸੰਤੁਸ਼ਟੀ ਹੈ? ਇਹਨਾਂ ਐਲਾਨਾਂ ਦੇ ਪਿੱਛੇ ਕੀ ਹੈ? ਕੀ ਇਹ ਐਲਾਨ ਪੂਰੇ ਉਤਰਨਗੇ? ਕਿਉਂਕਿ ਜਦੋਂ ਉੱਧਰ ਜਾਂਦੇ ਆ ਤਾਂ ਲੋਕ ਇਹ ਗੱਲ ਕਹਿੰਦੇ ਆ ਕਿ ਪਿਛਲੀ ਵਾਰ 23 ਜਦ ਖਰਾਬਾ ਹੋਇਆ ਸੀ ਤਾਂ 6800 ਰੁਪਿਆ, 6700 ਰੁਪਿਆ ਇਸ ਤਰੀਕੇ ਨਾਲ ਸਾਨੂੰ ਕਿੱਲੇ ਦਾ ਮਿਲਿਆ ਸੀ ਤੇ ਉਹ ਵੀ 5 ਕਿੱਲਿਆਂ ਤੋਂ ਜ਼ਿਆਦਾ ਨਹੀਂ ਮਿਲਿਆ। ਕੀ ਜਿਹੜੀ ਸਰਕਾਰ ਐਤਕੀ 20-20 ਹਜ਼ਾਰ ਰੁਪਿਆ ਕਹਿ ਰਹੀ ਹੈ ਮਿਲੇਗਾ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ। ਬਾਈ, ਕਿਵੇਂ ਦੇਖਦੇ ਹੋ ਜਿਹੜੀ ਸਰਕਾਰ ਨੇ ਗੱਲ ਕਹਿ ਦਿੱਤੀ ਹੈ ਕਿ ਇੱਕ ਸਰਕਾਰ ਹੁਣ ਕਿਸਾਨਾਂ ਦੇ ਨਾਲ ਖੜ ਗਈ ਹੈ, 20,000 ਰੁਪਿਆ ਪਰ ਏਕੜ, 37,000 ਰੁਪਿਆ, 37,500 ਰੁਪਿਆ ਕੋਈ ਮੱਝ ਗਾਂ ਦਾ ਜੇ ਕੋਈ ਨੁਕਸਾਨ ਹੋਇਆ ਉਹਦਾ, ਪੂਰੇ ਤਰੀਕੇ ਦੇ ਨਾਲ ਜਿਹੜੀ ਉਹ ਕਹਿ ਰਿਹਾ ਕਿ ਅਸੀਂ ਹੁਣ ਕਿਸਾਨਾਂ ਦੇ ਨਾਲ ਖੜੇ ਹਾਂ, ਹੋਰ ਵੀ ਭਰਪਾਈ ਕਰਾਵਾਂਗੇ, ਪਿੰਡ ਵੀ ਸਾਫ਼ ਕਰਾਵਾਂਗੇ। ਤੁਸੀਂ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਣਾ ਇਹਨੂੰ ਸਫੀਸ਼ੀਐਂਟ ਮੰਨਦੇ ਹੋ, ਇਹਦੇ ਨਾਲ ਸੰਤੁਸ਼ਟ ਹੋ?
ਦੇਖੋ, ਪਹਿਲੀ ਤਾਂ ਗੱਲ ਇਹ ਕਿ ਪੰਜਾਬ ਦੇ ਜਿਹੜਾ ਹੜ੍ਹਾਂ ਦੀ ਕਰੋਪੀ ਸੀ, ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਵਿੱਚ ਲੱਗੇ ਹੋਏ ਸੀ ਕਿ ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ, ਕੋਈ ਬੰਨ੍ਹ ਟੁੱਟਿਆ ਜਾਂ ਜਿੱਥੇ ਪਾਣੀ ਭਰ ਗਿਆ, ਪਾਣੀ ਕੱਢਿਆ ਜਾਵੇ, ਹੈ ਨਾ। ਤੋ ਸਾਰੇ ਪੰਜਾਬ ਦੇ ਜਥੇਬੰਦੀਆਂ, ਸਮਾਜ ਸੇਵੀ ਜਿੰਨੇ ਵੀ ਲੋਕ ਸੀਗੀ, ਸਾਰਿਆਂ ਨੇ ਬਹੁਤ ਵੱਡੇ ਪੱਧਰ ਤੇ ਰਲ ਮਿਲ ਕੇ ਜਿਹੜਾ ਸੀ ਉਹ ਕੋਸ਼ਿਸ਼ ਕੀਤੀ। ਹੁਣ ਵਾਰੀ ਜਦੋਂ ਸਰਕਾਰ ਦੀ ਆਈ ਹੈ ਕਿ ਸਰਕਾਰ ਨੇ ਲੋਕਾਂ ਦੀ ਮਦਦ ਕਰਨੀ ਸੀ, ਤਾਂ ਪਹਿਲਾਂ ਕੇਂਦਰ ਸਰਕਾਰ ਪੰਜਾਬ ਦੇ ਵਿੱਚ ਹੋ ਕੇ ਗਈ, ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਏ, ਫਿਰ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਔਰ ਉਹ 1600 ਕਰੋੜ ਰੁਪਈਆ ਜਿਹੜਾ ਸੀਗਾ ਉਹ ਦੇ ਕੇ ਗਏ। ਔਰ ਉਹ ਇਹ ਸਭ ਨੇ ਮੰਨਿਆ ਕਿ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਜਿਹੜਾ ਕੀਤਾ ਗਿਆ। ਪੰਜਾਬ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਭਿਆਨਕ ਹੜ੍ਹ ਆਇਆ, ਹੁਣ ਤੱਕ ਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਤੇ ਇਸ ਮੁਲਕ ਦੀ ਜਿਹੜੀ ਫੂਡ ਸਿਕਿਉਰਿਟੀ ਹੈਗੀ ਆ ਉਹਦੇ 'ਚ ਪੰਜਾਬ ਸੂਬੇ ਦਾ ਇੱਕ ਅਹਿਮ ਰੋਲ ਆ ਤੇ ਉਹਨੂੰ ਇੱਕ ਨਿਗੂਣੀ ਰਾਸ਼ੀ ਦੇਣਾ ਇੱਕ ਤਰ੍ਹਾਂ ਦਾ ਪੰਜਾਬ ਦੇ ਨਾਲ ਜਿਹੜਾ ਮਜ਼ਾਕ ਕੀਤਾ ਗਿਆ, ਪੰਜਾਬ ਦਾ ਇੱਕ ਤਰ੍ਹਾਂ ਦਾ ਅਪਮਾਨ ਜਿਹੜਾ ਮੁੱਖ ਪ੍ਰਧਾਨ ਮੰਤਰੀ ਜਿਹੜਾ ਕਰਕੇ ਗਏ ਹੈਗੇ ਆ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਹਸਪਤਾਲ 'ਚ ਬੈਠ ਕੇ ਐਲਾਨ ਕੀਤੇ। ਮੁੱਖ ਮੰਤਰੀ ਦੇ ਐਲਾਨ ਤੋਂ ਪਹਿਲਾਂ ਮੈਂ ਇੱਕ ਗੱਲ ਛੋਟੀ ਜਿਹੀ ਕਹਿਣੀ ਚਾਹੂੰਗਾ। ਉਹ ਕਹਿੰਦੇ ਵੀ ਕਿਸੇ ਘਰ ਦੇ ਵਿੱਚ ਕੋਈ ਬੰਦਾ ਲੋੜਵੰਦ ਸੀ, ਉਹ ਗਿਆ, ਉਹ ਕਹਿੰਦਾ ਵੀ ਮੇਰੇ ਕੋਲ ਕੁਛ ਨਹੀਂ ਗਾ, ਨਾ ਕੱਪੜੇ ਆ ਨਾ ਰੋਟੀ ਆ, ਵੀ ਮੇਰੀ ਮਦਦ ਕਰੋ। ਉਹ ਪਰਿਵਾਰ ਦੀ ਨੂੰਹ ਨੇ ਕਾਫੀ ਉਹਨੂੰ ਜਿਹੜਾ ਸੀਗਾ ਉਹ ਅਪਮਾਨਿਤ ਕੀਤਾ, ਮਾੜਾ ਚੰਗਾ ਬੋਲਿਆ, ਵੀ ਉਹਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਉਹ ਜਾ ਹੀ ਰਿਹਾ ਸੀਗਾ ਘਰ ਤੋਂ, ਹਜੇ ਗੇਟ ਤੋਂ ਥੋੜ੍ਹਾ ਅੱਗੇ ਗਿਆ ਕਿ ਉਹ ਬੀਬੀ ਦੀ ਸੱਸ ਅੱਗੋਂ ਮਿਲ ਗਈ। ਉਹ ਕਹਿੰਦੀ, ਭਾਈ ਕਿੱਧਰੋਂ ਆਇਆ? ਉਹ ਕਹਿੰਦੀ ਵੀ ਮੈਂ ਕਹਿੰਦਾ ਮੈਂ ਤੁਹਾਡੇ ਘਰ ਗਿਆ ਸੀ। ਕਹਿੰਦੇ ਕਿਵੇਂ ਗਿਆ ਸੀ? ਕਹਿੰਦਾ ਮੇਰੇ ਕੋਲ ਕੁਛ ਹੈ ਨਹੀਂ ਸੀ, ਲੋੜਵੰਦ ਸੀ, ਮੈਂ ਕਿਹਾ ਚੱਲ ਕੋਈ ਤੁਸੀਂ ਮੇਰੀ ਮਦਦ ਕਰੋਗੇ। ਕਹਿੰਦੇ ਫੇਰ? ਉਹ ਕਹਿੰਦੇ ਜੀ ਸ਼ਾਇਦ ਪਰਿਵਾਰ ਤੁਹਾਡੀ ਨੂੰਹ ਸੀ ਘਰੇ, ਉਹਨੇ ਮੇਰੀ ਬੇਇੱਜ਼ਤੀ ਬਹੁਤ ਕੀਤੀ ਹੈ, ਹਨਾ, ਵੀ ਉਹਨੇ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ, ਦਿੱਤਾ ਵੀ ਉਹਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ। ਉਹ ਕਹਿੰਦੀ ਚੱਲ ਤੂੰ ਮੇਰੇ ਨਾਲ ਆ, ਤੇਰੀ ਬੇਇੱਜ਼ਤੀ ਕਰਨ ਵਾਲੀ ਉਹ ਕੌਣ ਹੁੰਦੀ ਆ, ਐਂ ਤੈਨੂੰ ਵੱਧ ਘੱਟ ਕਿਵੇਂ ਬੋਲ ਗਈ, ਤੂੰ ਆ ਘਰੇ ਆ। ਉਹ ਬੰਦਾ ਹੌਸਲਾ ਕਰਕੇ ਵੀ ਚੱਲ ਇਹ ਬੀਬੀ ਚੰਗੀ ਆ, ਉਹ ਘਰੇ ਉਹਦੇ ਨਾਲ ਚਲਾ ਗਿਆ। ਤੇ ਉਹ ਕਹਿੰਦੀ ਹੁਣ ਦੱਸ। ਹੁਣ ਦੱਸਿਆ ਵੀ ਐਂ ਕਰਕੇ ਵੀ ਮੈਂ ਲੋੜਵੰਦ, ਮੇਰੇ ਕੋਲ ਕੁਛ ਨਹੀਂ ਗਾ, ਕੋਈ ਕੱਪੜੇ ਦਿਓ, ਕੋਈ ਖਾਣ ਨੂੰ ਦਿਓ, ਕੁਛ ਮੈਨੂੰ ਦੇ ਸਕਦੇ ਹੋ ਤਾਂ। ਉਵੇਂ ਹੀ ਉਹਨੇ ਇਹਨੂੰ ਗਾਲਾਂ ਕੱਢੀਆਂ, ਮੰਦਾ ਚੰਗਾ ਬੋਲਿਆ ਤੇ ਧੱਕੇ ਮਾਰੇ। ਉਹ ਕਹਿੰਦਾ ਬੀਬੀ ਵੀ ਤੂੰ ਮੈਨੂੰ ਧੱਕੇ ਮਾਰੀ ਜਾਂਦੀ ਆ, ਹਨਾ, ਇਹ ਕੰਮ ਤਾਂ ਪਹਿਲਾਂ ਤੇਰੀ ਨੂੰਹ ਵੀ ਕਰ ਚੁੱਕੀ ਸੀਗੀ। ਉਹ ਕਹਿੰਦੀ ਇਸ ਘਰ ਦੀ ਮਾਲਕਣ ਮੈਂ ਆ, ਕਿਸੇ ਦੀ ਬੇਇੱਜ਼ਤੀ ਕਰਨੀ ਆ, ਇੱਜ਼ਤ ਕਰਨੀ ਆ, ਇਹ ਮੇਰੀ ਨੂੰਹ ਕੋਲੇ ਅਧਿਕਾਰ ਕਦੋਂ ਆ? ਤੇਰੀ ਬੇਇੱਜ਼ਤੀ ਕਰਨ ਦਾ ਅਧਿਕਾਰ ਮੇਰੇ ਕੋਲੇ ਆ, ਇਸ ਕਰਕੇ ਮੈਂ ਤੇਰੀ ਬੇਇੱਜ਼ਤੀ ਕਰਨ ਦਾ ਅਧਿਕਾਰ ਮੇਰੇ ਕੋਲੇ ਸੀ। ਉਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਜ਼ਖਮਾਂ ਤੇ ਲੂਣ ਭੁੱਕਣ ਦਾ ਅਧਿਕਾਰ ਪ੍ਰਧਾਨ ਮੰਤਰੀ ਨੂੰ ਕਿਵੇਂ ਆ? ਮੈਂ ਪੰਜਾਬ ਦਾ ਮੁੱਖ ਮੰਤਰੀ ਆ, ਇਸ ਕਰਕੇ ਪੰਜਾਬ ਦੇ ਜ਼ਖਮਾਂ ਤੇ ਮੈਂ ਲੂਣ ਭੁੱਕੂੰਗਾ, ਮੈਂ ਪੰਜਾਬ ਦੀ ਤਰਾਸਦੀ ਤੇ ਪੰਜਾਬ ਦੇ ਲੋਕਾਂ ਦਾ ਮਜ਼ਾਕ ਉਡਾਊਂਗਾ। ਤੇ ਫਿਰ ਉਹਨੇ 6800 ਤੋਂ ਵਧਾ ਕੇ 10,000 ਰੁਪਈਆ ਕਰਤਾ ਤੇ ਟੀਵੀ ਤੇ ਐਲਾਨ ਕੀਤਾ 20,000 ਦਾ। ਐਲਾਨਾਂ ਤੇ ਕਦੇ ਕੋਈ ਚੀਜ਼ ਨਹੀਂ ਚੱਲਦੀ ਹੁੰਦੀ। ਜੋ ਸਰਕਾਰ ਦੀ ਲਿਖਤੀ ਪਾਲਿਸੀ ਹੁੰਦੀ ਆ, ਲੈਂਡ ਪੂਲਿੰਗ ਪਾਲਿਸੀ ਬਾਰੇ ਕਿੰਨੇ ਦਾਅਵੇ ਕੀਤੇ, ਪਰ ਲੈਂਡ ਪੂਲਿੰਗ ਪਾਲਿਸੀ 'ਚ ਲਿਖਤੀ ਜੋ ਸੀਗਾ ਅਸੀਂ ਉਹਦੇ ਮੁਤਾਬਕ ਚੀਜ਼ਾਂ ਨੂੰ ਦੇਖਿਆ। ਜਿਹੜੀ ਸਰਕਾਰ ਨੇ ਲਿਖਤੀ ਪਾਲਿਸੀ ਜਾਰੀ ਕੀਤੀ ਆ, ਉਹ ਤੁਸੀਂ ਟੀਵੀ ਦੀ ਸਕਰੀਨ ਤੇ ਵੀ ਦਿਖਾ ਦਿਓ ਕਿ ਜਿਹੜਾ 75% ਤੱਕ ਨੁਕਸਾਨ ਹੋਇਆ ਉਹਨੂੰ 10,000 ਰੁਪਈਆ ਮਿਲਣਾ। ਇਸ ਤੋਂ ਪਹਿਲਾਂ 6750 ਰੁਪਈਆ ਸੀਗਾ। ਤੇ ਵਾਧਾ ਕੀ ਕੀਤਾ? ਇੰਨੀ ਭਿਆਨਕ ਤਰਾਸਦੀ ਦੇ ਬਾਵਜੂਦ ਵਾਧਾ ਕੀ ਕੀਤਾ? ਮਜ਼ਾਕ ਕੀਤਾ ਨਾ ਕਿ 6750 ਤੋਂ ਵਧਾ ਕੇ 10,000 ਰੁਪਈਆ ਕਰਤਾ। ਜੇ ਕਿਸੇ ਦੀ 100% ਫਸਲ ਖਰਾਬ ਹੋਈ ਆ, ਉਹਨੂੰ 20,000 ਰੁਪਈਆ ਦੇਣਾ। ਔਰ ਉਹ ਸਰਕਾਰ ਨੇ ਜਿਹੜੀ ਉਹ ਨੀਤੀ ਜਾਰੀ ਕੀਤੀ ਆ, ਉਹਦੇ 'ਚ ਬਹੁਤ ਸਪਸ਼ਟ ਲਿਖਿਆ ਕਿ ਜਿਹੜੇ ਪਿੰਡਾਂ ਦਾ 75% ਤੋਂ ਉੱਪਰ ਨੁਕਸਾਨ ਹੋਇਆ, 75% ਤੋਂ ਉੱਪਰ ਨੁਕਸਾਨ ਹੋਇਆ ਸਾਰੇ ਪਿੰਡ ਦਾ, ਪਿੰਡ ਨੂੰ ਇਕਾਈ ਮੰਨਿਆ ਉਹਨੇ 'ਚ, ਤੇ ਜਿਹੜੇ ਪਿੰਡ ਤੁਸੀਂ ਬੰਨ ਦੇ ਅੰਦਰ ਪੈਂਦੇ ਆ ਉਹਨਾਂ ਦਾ 75% ਤੋਂ ਵੱਧ ਨੁਕਸਾਨ ਹੋਇਆ, ਉਹਦੇ ਵਾਸਤੇ ਵੱਖਰੀ ਕਮੇਟੀ ਬਣਾਈ ਆ ਡੀਸੀ ਦੀ ਚੇਅਰਮੈਨਸ਼ਿਪ ਦੇ ਹੇਠ। ਉਹਦੇ 'ਚ ਡੀਸੀ ਆ, ਐਸਡੀਐਮ ਆ, ਖੇਤੀਬਾੜੀ ਅਫਸਰ ਆ, ਠੀਕ ਆ, ਇਹ ਸਾਰੇ ਆ। ਉਹ ਹੁਣ ਉਹਨਾਂ ਪਿੰਡਾਂ ਦੇ ਵਿੱਚ ਹੀ 75% ਤੋਂ ਵੱਧ ਜਿਹੜਾ ਮਾਪਿਆ ਜਾਊਗਾ। ਬਾਕੀ ਕੋਈ ਅੱਧਾ ਪਿੰਡ ਡੁੱਬ ਗਿਆ ਹੋਰ, ਉਹਦੇ ਤੇ ਜਿਹੜੀ ਆਮ ਅਧਿਕਾਰੀ ਜਿਹੜੇ ਗਿਰਦਾਵਰੀ ਕਰਨਗੇ, ਪਟਵਾਰੀ ਉਹ ਗਿਰਦਾਵਰੀ ਕਰੂਗਾ, ਪਰ ਜਿਹੜੇ 75% ਤੋਂ ਵੱਧ ਵਾਲੇ ਆ ਉਹਨਾਂ ਦੇ ਵਾਸਤੇ ਇੱਕ ਵੱਖਰੀ ਜਿਹੜੀ ਕਮੇਟੀ ਹੈਗੀ ਆ ਉਹ ਬਣਾਈ ਗਈ ਆ, ਜਿਹਦੇ ਤੋਂ ਇੱਕ ਗੱਲ ਬਿਲਕੁਲ ਸਾਫ਼ ਆ ਕਿ ਪੰਜਾਬ ਦੇ ਵੱਡੇ ਹਿੱਸੇ ਨੂੰ ਮੁੱਖ ਮੰਤਰੀ ਨੇ ਐਲਾਨ 20,000 ਦਾ ਕੀਤਾ, ਪਰ ਕਾਗਜ਼ਾਂ 'ਚ 75% ਤੋਂ ਕਿ ਇਹਦਾ 70% ਖਰਾਬਾ ਵੀ ਲਿਖਤਾ ਤੇ ਉਹਨੂੰ 10,000 ਰੁਪਈਆ ਹੀ ਮਿਲਣਾ ਹੈਗਾ। ਉਹ ਕਦੋਂ ਮਿਲਣਾ? ਜਿਵੇਂ ਹਜੇ ਗੜੇ ਕਣਕਾਂ ਤੇ ਗੜੇਮਾਰੀ ਹੋ ਗਈ, ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। ਕਦੋਂ ਮਿਲਣਾ, ਮਿਲਣਾ ਕਿ ਨਹੀਂ ਮਿਲਣਾਗਾ, ਇਹ ਹਜੇ ਜਿਹੜੇ ਹੈਗਾ ਸਾਰਾ ਕੁਝ ਭਵਿੱਖ ਦੇ ਗਰਭ ਦੇ ਵਿੱਚ ਆ। ਪਰ ਮੁੱਖ ਮੰਤਰੀ ਦੇ ਐਲਾਨ ਤੋਂ ਇਹ ਗੱਲ ਸਾਫ਼ ਆ ਕਿ ਉਹਨੇ ਵੀ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਪੰਜਾਬੀਆਂ ਦੇ ਨੁਕਸਾਨ ਤੇ ਉਹਨਾਂ ਦਾ ਦੁੱਖ ਵੰਡਾਉਣ ਦੀ ਬਜਾਏ ਉਹਨਾਂ ਨਾਲ ਟਿੱਚਰ ਕੀਤੀ ਆ, ਮਜ਼ਾਕ ਕੀਤਾ ਹੈਗਾ, ਉਸੇ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਹੈਗਾ ਉਹ ਕੀਤਾ। ਜਿਹੜਾ ਦੂਸਰਾ ਪਸ਼ੂਆਂ ਬਾਰੇ ਹੈਗਾ, ਹੁਣ ਜਿਹੜੀ ਤੁਸੀਂ ਕਿਸ ਉਹਦੇ ਤੇ ਪੈਮਾਨਾ ਕੀ ਆ ਕਿ ਪਸ਼ੂਆਂ ਦਾ ਨੁਕਸਾਨ ਕਿੱਦਾਂ ਮਾਪੋਗੇ ਤੁਸੀਂ, ਹੈਨਾ? ਇਹ ਜਿਹੜਾ ਜਾਣਕਾਰੀ ਚ ਆ ਰਿਹਾ ਕਿ ਐਫੀਡੈਵਿਟ ਲਿਆ ਜਾਊਗਾ, ਹੈਨਾ, ਐਫੀਡੈਵਿਟ ਲਿਆ ਜਾਊਗਾ ਜਾਂ ਜਿਹੜਾ ਲਾਈਵ ਸਟਾਕ ਸੈਂਸਸ ਹੋਈ ਆ, ਜਿਹੜੀ ਕਿ ਇਹਨਾਂ ਨੇ 2025 ਚ ਹੋਈ ਸੀ, ਜਿਹਦੇ ਬਾਰੇ ਇਹ ਕਿ ਹਜੇ ਪਬਲਿਸ਼ ਨਹੀਂ ਹੋਈਗੀ। ਜਿਹੜੀ ਪਸ਼ੂਆਂ ਬਾਰੇ ਉਹਦੀ ਗਣਨਾ ਹੁੰਦੀ ਆ, ਜਿਹਨੂੰ ਲਾਈਵ ਸਟਾਕ ਸੈਂਸਸ ਕਹਿੰਦੇ, ਉਹ ਹਰ 5 ਸਾਲਾਂ ਬਾਅਦ ਹੁੰਦੀ ਆ ਕਿ ਕਿੰਨੇ ਪਸ਼ੂ ਆ, ਕਿੰਨੀਆਂ ਸੂਬੇ 'ਚ ਮੱਝਾਂ, ਕਿੰਨੀਆਂ ਗਾਵਾਂ ਨੇ, ਕਿੰਨੀਆਂ ਬੱਕਰੀਆਂ ਨੇ। ਉਹ ਸੈਂਸਸ ਦੇ ਆਧਾਰ ਤੇ, ਹਨਾ, ਜੇ ਤਾਂ ਪਿਛਲੀ ਸੈਂਸਸ ਵਰਤਣੀ ਹੈ 2019 ਵਾਲੀ, ਠੀਕ ਆ, ਫਿਰ ਹੋ ਸਕਦਾ ਉਦੋਂ ਮੇਰੇ ਕੋਲ 5 ਮੱਝਾਂ ਹੋਣ ਤੇ ਅੱਜ ਮੈਂ 15 ਕਰ ਲਈਆਂ ਹੋਣ ਤੇ ਮੇਰੀਆਂ ਪਹਿਲਾਂ 5 ਹੀ ਮੰਨੀ ਜਾਂਦੇ ਹੋਣ। ਉਹਦੇ ਬਾਰੇ ਬਹੁਤ ਸਪਸ਼ਟ ਨੀਤੀ ਜਿਹੜੀ ਇਹਨਾਂ ਦੀ ਨਹੀਂ ਗੀ। ਉਹਦੇ ਸਿਰਫ ਇਹ ਕਿਹਾ ਕਿ ਵੱਧ ਤੋਂ ਵੱਧ ਜਿਹੜੀ ਸੀਲਿੰਗ ਹੈਗੀ ਆ ਉਹ ਹੈਗੀ ਕਿ 3 ਪਸ਼ੂਆਂ ਦਾ ਨੁਕਸਾਨ, ਕਿਤੇ 20 ਮਰ ਗਏ, ਕਿਤੇ 15 ਮਰ ਗਏ, ਕਿਤੇ 40 ਮਰ ਗਏ, ਠੀਕ ਆ, ਜਿਹੜੇ ਦੁਧਾਰੂ ਪਸ਼ੂ ਹੈਗੇ ਆ, ਕਈਆਂ ਨੇ ਤਾਂ ਮਤਲਬ ਪੂਰੀ ਦੀ ਪੂਰੀ ਉਹਨਾਂ ਦੀ ਰੋਜੀ ਰੋਟੀ ਦੁਧਾਰੂ ਪਸ਼ੂਆਂ ਤੇ ਸੀ, ਉਹ 3 ਤੇ ਉਹਦੇ ਵਾਸਤੇ ਕੀ ਐਫੀਡੈਵਿਟ ਲਿਆ ਜਾਊਗਾ, ਐਫੀਡੈਵਿਟ ਦਿੱਤਾ ਜਾਊਗਾ। ਜਦੋਂ ਤੁਸੀਂ ਸੈਂਸਸ ਨੂੰ ਜੇ ਨਹੀਂ ਆਧਾਰ ਬਣਾਉਣਾ, ਐਫੀਡੈਵਿਟ ਨੂੰ ਆਧਾਰ ਬਣਾਉਣਾ, ਤੇ ਉਹ ਤਾਂ ਫਿਰ ਪਿੰਡਾਂ 'ਚ ਜਿਹੜੇ ਇਹਨਾਂ ਦੇ ਚੌਧਰੀ ਹੈਗੇ ਆ ਝਾੜੂ ਵਾਲਿਆਂ ਦੇ, ਉਹ ਕੀ ਪਤਾ ਕਿੰਦੀ ਸਿਫਾਰਿਸ਼ ਕਰਨਗੇ ਕਿ ਇਹਨੂੰ ਦੇ ਦਿਓ, ਇਹਨੂੰ ਨਾ ਦੇ ਦਿਓ। ਇਸ ਕਰਕੇ ਜਿਹੜਾ ਉਹ ਬੱਕਰੇ ਦਾ, ਮੁਰਗੇ ਦਾ, ਇਹ ਬਿਲਕੁਲ ਉਸੇ ਤਰ੍ਹਾਂ ਦਾ ਹੀ ਹਾਲਤ ਜਿਹੜਾ ਪਸ਼ੂਆਂ ਦਾ ਨੁਕਸਾਨ ਹੋਇਆ ਉਹ ਹਾਲਤ ਬੰਨੀ ਆ। ਅਦਰਵਾਈਜ਼ ਜਿਹੜਾ ਇਹ ਲਾਈਵ ਸਟਾਕ ਸੈਂਸਸ ਹੋਈ ਆ, ਉਹਦਾ ਜਿਹੜਾ ਪ੍ਰੀਲਿਮਿਨਰੀ ਡਾਟਾ ਸੀਗਾ ਉਹਦੇ 'ਚ ਇਹ ਸੀਗਾ ਕਿ ਲਗਭਗ 8% ਤੋਂ ਉੱਪਰ, ਜੇ 8.5% ਦੇ ਕਰੀਬ ਪੰਜਾਬ 'ਚ ਪਸ਼ੂਆਂ ਦੀ ਗਿਣਤੀ ਜਿਹੜੀ ਆ ਉਹ ਘਟ ਰਹੀ ਹੈਗੀ ਆ। ਜਿਹੜੇ 73 ਲੱਖ ਜਿਹੜੇ ਦੁਧਾਰੂ ਪਸ਼ੂਆਂ ਤੋਂ ਘਟ ਕੇ ਉਹ ਲਗਭਗ 68 ਲੱਖ ਦੇ ਕਰੀਬ ਜਿਹੜੀ ਉਹ ਆ ਗਈ ਆ। 5,22,000 ਮੱਝਾਂ ਜਿਹੜੀਆਂ ਪੰਜਾਬ 'ਚ ਪਿਛਲੀ ਲਾਈਵ ਸਟਾਕ ਸੈਂਸਸ ਦੇ ਮੁਕਾਬਲੇ ਇਸ ਵਾਰ ਦੀ ਲਾਈਵ ਸਟਾਕ ਸੈਂਸਸ ਦੇ ਵਿੱਚ ਉਹ ਜਿਹੜੀਆਂ ਨੇ ਘਟ ਗਈਆਂ ਨੇ, ਜਿੱਥੇ ਪਸ਼ੂ ਲਗਾਤਾਰ ਘਟ ਰਹੇ ਹੋਣ। ਔਰ ਕਮਾਲ ਦੀ ਗੱਲ ਦੇਖੋ ਕਿ ਪੰਜਾਬ ਦੇ ਵਿੱਚ ਦੁਧਾਰੂ ਪਸ਼ੂ ਜਿਹੜੇ ਆ, ਮੱਝਾਂ ਨੇ, ਉਹ ਘਟ ਰਹੀਆਂ ਨੇ ਤੇ ਕੁੱਤਿਆਂ ਦੀ ਗਿਣਤੀ ਜਿਹੜੀ ਆ ਵੱਧ ਰਹੀ ਹੈਗੀ ਆ।
ਠੀਕ ਆ, ਇਹਦਾ ਮਤਲਬ ਆ ਕਿ ਜਿਹੜੇ ਦੁੱਧ ਪੈਦਾ ਕਰਨ ਵਾਲੇ ਹੈਗੇ ਆ, ਉਹਨਾਂ ਪ੍ਰਤੀ ਸਰਕਾਰ ਦੀ ਜਿਹੋ ਜੀ ਪਹਿਲਾਂ ਨਾ ਕੋਈ ਦੁੱਧ ਦਾ ਵਾਜਬ ਰੇਟ ਆ, ਨਕਲੀ ਦੁੱਧ ਵੱਡੀ ਪੱਧਰ ਤੇ ਵਿਕ ਰਿਹਾ, ਅਸਲੀ ਦੀ ਕਦਰ ਕੋਈ ਨਹੀਂ ਗੀ, ਤੇ ਉੱਤੋਂ ਜਿਹੜਾ ਇਸ ਤਰ੍ਹਾਂ ਦਾ ਹੈਗਾ ਕਿ ਉਹਨਾਂ ਨੂੰ ਪੂਰਾ ਮੁਆਵਜ਼ਾ ਵੀ ਨਹੀਂ ਦੇਣਾ ਨੁਕਸਾਨ ਹੋਣ ਤੇ, ਤਾਂ ਇਹ ਪੰਜਾਬ ਦੇ ਵਿੱਚ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਹੈਗਾ ਉਹਦਾ ਹੋਰ ਲੱਕ ਤੋੜਨ ਵਾਲੀ ਗੱਲ ਜਿਹੜੀ ਹੈਗੀ ਆ ਹੜ੍ਹਾਂ ਨੇ ਕੀਤੀ ਆ, ਤੇ ਸਰਕਾਰ ਉਹਦੇ ਵਾਸਤੇ ਕੋਈ ਮਦਦ ਕਰਨ ਨੂੰ ਤਿਆਰ ਨਹੀਂ ਗੀ। ਮੁੱਖ ਮੰਤਰੀ ਦੇ ਐਲਾਨ ਜਿਹੜੇ ਸਪਸ਼ਟ ਰੂਪ ਦੇ ਵਿੱਚ ਇਹ ਦੱਸ ਰਹੇ ਹੈਗੇ ਆ।
ਲਗਭਗ ਮਤਲਬ 95% ਕਿਸਾਨਾਂ ਨੂੰ ਜੇ ਕਹਿ ਲਈਏ ਫਿਰ 10,000 ਰੁਪਏ ਹੀ ਮਿਲੂਗਾ ਜੇ ਖਰਾਬੇ ਦਾ ਉਹਨਾਂ ਨੂੰ।
ਲਗਭਗ ਇੰਨਾ ਹੀ ਮਿਲੂਗਾ ਜੇ ਮਿਲਿਆ ਤਾਂ।
ਜੇ ਮਿਲਿਆ
ਉਹ ਵੱਡਾ ਹਿੱਸਾ ਕਿਸਾਨੀ ਦਾ 75% ਬਿਲੋ 75% ਜਿਹੜਾ ਹੈਗਾ ਉਹ ਡੈਮੇਜ ਹੋਇਆ, ਉਹਦੇ 'ਚ ਹੀ ਆਉਣਾ ਹੈਗਾ। ਵੱਡਾ ਹਿੱਸਾ ਉਹਦੇ ਵਿੱਚ ਹੀ ਜਿਹੜਾ ਹੈਗਾ ਉਹ ਆਊਗਾ। ਕਿੰਨੇ ਪਿੰਡ ਆ ਜਿਹੜੇ ਸਾਰੇ ਦੇ ਸਾਰੇ ਤੁਸੀਂ ਦੇ ਵਿੱਚ ਆ, ਉਹਨਾਂ ਦਾ ਕੋਈ ਰਕਬਾ ਬਾਹਰ ਵੀ ਹੋਊਗਾ। ਠੀਕ ਆ, ਹੁਣ ਮੰਨ ਲਓ ਮੇਰੇ ਪਿੰਡ ਦਾ ਰਕਬਾ ਲਗਭਗ 7000 ਏਕੜ ਸਾਡੇ ਪਿੰਡ ਦਾ ਰਕਬਾ ਸੀਗਾ। ਠੀਕ ਆ, ਹੁਣ ਬਾਰਿਸ਼ ਦੇ ਨਾਲ ਲਗਭਗ 2000 ਏਕੜ ਜਿਹੜੇ ਸੀ ਝੋਨਾ ਡੁੱਬ ਗਿਆ। ਅਸੀਂ ਨਹਿਰ 'ਚ ਪਾੜ ਪਾ ਕੇ ਤੇ ਉੱਥੇ ਵੀ ਪ੍ਰਸ਼ਾਸਨ ਨੇ ਬਹੁਤ ਤਿੰਨ ਪੰਜ ਕੀਤੀ, ਈਸਟਰਨ ਕਨਾਲ ਨੂੰ ਤੋੜ ਕੇ ਨਹਿਰ 'ਚ ਪਾੜ ਪਾ ਕੇ ਉਹਦੇ 'ਚ ਪਾਣੀ ਕੱਢਿਆ, 2000 ਏਕੜ ਜਿਹੜਾ ਰਕਬਾ ਸੀਗਾ ਉਹ ਡੁੱਬ ਗਿਆ। ਠੀਕ ਆ, ਹੁਣ ਜੇ ਇਹ ਕਿੰਨੇ ਪਰਸੈਂਟ 'ਚ ਆਊਗਾ? ਹੁਣ ਉਹ ਕਹਿੰਦੇ ਜਿਹੜਾ 75% ਨੁਕਸਾਨਿਆ ਗਿਆ ਪੂਰੇ ਦਾ ਪੂਰਾ, ਕੋਈ ਵੀ ਪਿੰਡ ਧੁੱਸੀ ਬੰਨ ਦੇ ਵਿੱਚ ਜੇ ਹੋਣਗੇ ਬਹੁਤ ਥੋੜ੍ਹੇ ਹੋਣਗੇ, ਵੱਡਾ ਹਿੱਸਾ ਉਹਨਾਂ ਦਾ ਬਾਹਰ ਹੋਊਗਾ, ਕੁਝ ਜ਼ਮੀਨ ਧੁੱਸੀ ਬੰਨ ਦੇ ਅੰਦਰ ਹੋਊਗੀ। ਸਰਕਾਰ ਨੇ ਯਾਨੀ ਕਿ ਸ਼ਰਤਾਂ ਇਦਾਂ ਦੀਆਂ ਲਾਈਆਂ ਨੇ ਮੁਆਵਜ਼ੇ ਦੇ ਵਿੱਚ, ਮੁਆਵਜ਼ਾ ਇੰਨਾ ਨਿਗੂਣਾ ਤੇ ਸ਼ਰਤਾਂ ਇਸ ਤਰ੍ਹਾਂ ਦੀਆਂ ਨੇ ਕਿ ਵੱਡਾ ਹਿੱਸਾ ਜਿਹੜਾ ਕਿਸਾਨੀ ਦਾ ਉਹ 20,000 ਲੈਣ ਦੇ ਘੇਰੇ ਦੇ ਵਿੱਚ ਨਹੀਂ ਆਊਗਾ। ਜਦ ਕਿ ਇਸੇ ਸਰਕਾਰ ਦੀ ਹੋਈ ਜਿਹੜੀ ਆਪਾਂ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਜਿਹੜੀ ਪੰਜਾਬ 'ਚ ਨਹੀਂ ਲਾਗੂ ਕੀਤੀਆਂ ਪਿਛਲੀਆਂ ਸਰਕਾਰਾਂ ਨੇ, ਉਹਦੇ 'ਚ ਇਹੀ ਸੀ ਨਾ ਕਿ ਉਹਦੇ 'ਚ ਖੇਤ ਨੂੰ ਇਕਾਈ ਨਹੀਂ ਮੰਨਿਆ ਗਿਆ, ਇਹ ਵੀ ਪਿੰਡ ਨੂੰ ਇਕਾਈ ਮੰਨ ਰਹੇ ਹੈਗੇ ਆ। ਤੇ ਜਿਹੜੀ ਪੰਜਾਬ ਸਰਕਾਰ ਨੇ ਐਗਰੀਕਲਚਰ ਪਾਲਿਸੀ ਬਣਾਉਣ ਬਾਰੇ ਇੱਕ ਕਮੇਟੀ ਬਣਾਈ ਸੀ, ਜਿਹਦੇ ਚੇਅਰਮੈਨ ਡਾਕਟਰ ਸੁਖਪਾਲ ਸਿੰਘ ਜਿਹੜੇ ਸੀਗੇ, ਉਹਨਾਂ ਦੀ ਜਿਹੜੀ ਕਮੇਟੀ ਦੀ ਉਹਦੀ ਰਿਕਮੈਂਡੇਸ਼ਨ ਇਹ ਸੀਗੀ ਕਿ ਜਿਹੜੀ ਪੰਜਾਬ ਦੇ ਵਿੱਚ ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਅਸੀਂ ਕਿਰਤੀ ਕਿਸਾਨ ਯੂਨੀਅਨ ਵੀ ਇਹ ਸਮਝਦੇ ਹਾਂ ਕਿ ਏਕੜ ਨੂੰ ਇਕਾਈ ਮੰਨਿਆ ਜਾਵੇ, ਏਕੜ ਨੂੰ ਜਿਹੜਾ ਇਕਾਈ ਮੰਨਿਆ ਜਾਵੇ। ਜੇ ਮੇਰੀ 5 ਏਕੜ ਜ਼ਮੀਨ ਆ, ਉਹਦੇ 'ਚ 2 ਏਕੜ ਜ਼ਮੀਨ ਮਤਲਬ ਖਰਾਬ ਹੋ ਗਈ ਆ, ਉਹ ਏਕੜ ਨੂੰ ਇਕਾਈ ਮੰਨ ਕੇ ਵੀ ਉਹ 2 ਏਕੜ ਦਾ ਕਿੰਨੇ ਪਰਸੈਂਟ ਨੁਕਸਾਨ ਹੋਇਆ ਉਹਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਵੇ। ਪਿੰਡ ਦਾ ਜੇ 75% ਨੁਕਸਾਨ ਹੋਇਆ ਫੇਰ ਉੱਥੇ ਵੱਖਰੀ ਟੀਮ ਬਣਾਉਣੀ ਹੈਗੀ ਆ। ਪਿੰਡ ਨੂੰ ਇਕਾਈ ਜਿਹੜਾ ਹੈਗਾ ਮੰਨਣਾ ਉਹ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਵਾਜਬ ਉਹ ਨਹੀਂਗਾ। ਤੋ ਇਹ ਸਰਕਾਰ ਨੇ ਜਿੱਦਾਂ ਪ੍ਰਧਾਨ ਮੰਤਰੀ ਨੇ ਮਜ਼ਾਕ ਉਡਾਇਆ, ਕਿਉਂਕਿ ਉਹਨਾਂ ਦੀ ਨੀਤੀ ਤੇ ਪੰਜਾਬ ਦੇ ਮੁੱਖ ਮੰਤਰੀ ਚੱਲਦੇ ਆ, ਉਸੇ ਤਰ੍ਹਾਂ ਮਜ਼ਾਕ ਇਹਨਾਂ ਨੇ ਉਡਾਇਆ ਹੈਗਾ।
ਅੱਛਾ, ਇੱਕ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ, ਤੁਹਾਨੂੰ ਲੱਗਦਾ ਕਿਸਾਨਾਂ ਨੂੰ ਇਹਦਾ ਬੈਨੀਫਿਟ ਹੋਵੇਗਾ?
ਸਰਕਾਰ ਜੇ ਵਾਕਈ ਚਾਹੁੰਦੀ ਆ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਰੇਤ ਦੀ ਪਮਾਇਸ਼ ਕਰੇ, ਪਮਾਇਸ਼ ਹੋ ਜਾਣੀ ਆ ਵੀ ਕਿੰਨੀ ਰੇਤ ਆ, ਕਿੰਨੇ ਕਿੰਨੇ ਫੁੱਟ ਰੇਤ ਚੜੀ ਆ, ਕਿੰਨਾ ਮਾਰਕੀਟ ਦਾ ਰੇਟ ਚੱਲਦਾ, ਕਿਸਾਨਾਂ ਨੂੰ ਭੁਗਤਾਨ ਕਰਦੇ ਤੇ ਰੇਤ ਚੱਕ ਲੇ।
ਜੇ ਸਰਕਾਰ ਵਾਕਈ ਕਿਸਾਨਾਂ ਨੂੰ ਜਿਸ ਦਾ ਖੇਤ ਉਹਦੀ ਰੇਤ ਦਾ ਫਾਇਦਾ ਦੇਣਾ ਚਾਹੁੰਦੀ ਹੈਗੀ ਆ, ਤੁਸੀਂ ਕਿਸਾਨਾਂ ਦਾ ਕੰਮ ਰੇਤਾ ਵੇਚਣਾ ਥੋੜਾ ਹੈਗਾ। ਇਹ ਤਾਂ ਯਾਰ ਕੰਮ ਜਿਹੜੇ ਉਹ ਮਾਈਨਿੰਗ ਵਾਲੇ ਕੰਮ ਕਰਦੇ ਆ, ਉਹ ਠੇਕੇਦਾਰ, ਉਹਨਾਂ ਦਾ ਕੰਮ ਹੈਗਾ। ਨਾ ਸਾਡੇ ਕੋਲੇ ਓਨੇ ਸੰਦ, ਨਾ ਹੋਰ ਸਾਰਾ ਕੁਝ। ਉਹ ਬਿਪਤਾ ਦੇ ਮਾਰੇ ਕਿਸਾਨ ਜਿਹੜੇ ਜਿਨ੍ਹਾਂ ਦਾ ਘਰ ਢਹਿ ਗਿਆ, ਪਸ਼ੂ ਮਰ ਗਏ, ਉਹ ਹੁਣ ਰੇਤਾ ਵੇਚਦੇ ਫਿਰਨਗੇ। ਇੰਨਾ ਰੇਤਾ ਕਿੱਥੇ ਵਿਕ ਜੂਗਾ? ਜੇ ਵਾਕਈ ਸਰਕਾਰ ਲੋਕ ਪੱਖੀ ਆ, ਲੋਕਾਂ ਦਾ ਭਲਾ ਚਾਹੁੰਦੀ ਆ, ਰੇਤ ਦਾ ਮਿੱਟੀ ਦਾ ਰੇਟ ਵੀ ਤੈਅ ਆ, ਪੈਮਾਨੇ ਮਾਪੀ ਵੀ ਜਾਂਦੀ ਆ। ਉਹ ਮਾਪੇ ਕਿੰਨੀ ਰੇਤ ਖੇਤ 'ਚ ਕਿਸਾਨ ਦੇ ਚੜੀ ਆ, ਮਾਪ ਕੇ ਜਿੰਨੀ ਮਾਰਕੀਟ 'ਚ ਰੇਟ ਚੱਲਦਾ ਕਿਸਾਨ ਨੂੰ ਦੇ ਦੇ। ਤੇ ਉਹ ਕਹਿੰਦੇ ਵੀ ਚੱਕਣੀ ਦਸੰਬਰ ਤੱਕ, ਭਾਵੇਂ 20 ਸਤੰਬਰ ਤੱਕ ਚੱਕ ਲੈ ਸਾਰੀ, ਕਿਸਾਨ ਨੂੰ ਭੁਗਤਾਨ ਕਰ ਦੇ। ਠੀਕ ਹੈ, ਸਰਕਾਰ ਇਦਾਂ ਦੀ ਨੀਤੀ ਬਣਾਵੇ ਫਿਰ ਤਾਂ ਜਿਸ ਦਾ ਖੇਤ ਉਸ ਦੀ ਰੇਤ ਵਾਲੀ ਗੱਲ ਹੈਗੀ ਆ। ਨਹੀਂ ਤਾਂ ਜਿੰਦਾ ਖੇਤ ਆ ਉਹਦੀ ਖੇਤ ਤੇ ਰੇਤ ਵੀ ਚੜ ਗਈ ਤੇ ਉਹਦੇ ਸਿਰ 'ਚ ਵੀ ਰੇਤਾ ਪਾਤੀ ਇਹਨਾਂ ਨੇ। ਇਸ ਤਰ੍ਹਾਂ ਦੀ ਗੱਲ ਕਹਿ ਕੇ ਵੀ ਕਿਸਾਨ ਨੂੰ ਬਹੁਤ ਫਾਇਦਾ ਦੇ ਦੇਣਾ, ਤੇ ਕਿਸਾਨ ਨੂੰ ਫਾਇਦਾ ਉਹ 'ਚ ਹੁੰਦਾ ਨਜ਼ਰ ਆਉਂਦਾ ਨਹੀਂ ਜਿਸ ਤਰ੍ਹਾਂ ਦੀ ਸਰਕਾਰ ਦੀ ਨੀਤੀ ਹੈਗੀ ਹੈ।
ਬਹੁਤ ਬਹੁਤ ਧੰਨਵਾਦ ਬਾਈ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਤਾਂ ਗੱਲਬਾਤ ਕੀਤੀ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨਾਲ। ਦੋ ਚੀਜ਼ਾਂ ਤੇ ਉਹਨਾਂ ਨੇ ਸਵਾਲ ਉਠਾਏ ਆ ਕਿ ਕਿਹੜੀ ਮੁਆਵਜ਼ਾ ਨੀਤੀ ਲੈ ਕੇ ਆਈ ਹੈ ਸਰਕਾਰ ਜਿਸ ਤਰੀਕੇ ਨਾਲ ਦੇਣ ਦੀ, ਤਾਂ ਉਹਨਾਂ ਨੇ ਕਿਹਾ ਕਿ 95% ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਸਿਰਫ 10,000 ਰੁਪਇਆ ਪ੍ਰਤੀ ਏਕੜ, ਉਹ ਵੀ ਕਹਿੰਦੇ ਮਿਲਣਾ ਜਾਂ ਨਾ ਮਿਲਣਾ ਤਾਂ ਅੱਗੇ ਦਾ ਸਮਾਂ ਹੈ, ਪਰ 10,000 ਤੋਂ ਹੇਠਾਂ ਆਉਣਗੇ। ਕੱਲ ਮੁੱਖ ਮੰਤਰੀ ਇਹ ਕਹਿ ਰਹੇ ਸੀ ਕਿ ਪਰਸੈਂਟੇਜ ਨਹੀਂ ਹੋਵੇਗੀ, 100% ਹੀ ਮੰਨ ਲਿਆ ਜਾਵੇਗਾ ਨੁਕਸਾਨ ਨੂੰ, ਪਰ ਪਾਲਿਸੀ ਜਿਹੜੀ ਆਈ ਹੈ ਉਹਦੇ 'ਚ ਪਰਸੈਂਟੇਜ ਰੱਖੀ ਗਈ ਹੈ। ਤਾਂ ਇਹਦੇ ਤੇ ਸਵਾਲ ਉੱਠਣੇ ਸ਼ੁਰੂ ਹੋ ਗਿਆ। ਜਿਸ ਦਾ ਖੇਤ ਉਸ ਦੀ ਰੇਤ ਤੇ ਵੀ ਇਹਨਾਂ ਨੇ ਸਵਾਲ ਉਠਾਇਆ ਕਿ ਸਰਕਾਰ ਕੋਲੇ ਰੇਟ ਵੀ ਹੈ, ਪੈਮਾਨੇ ਵੀ ਹੈ, ਮਿਣੇ ਤੇ ਰੇਤਾ ਚੱਕ ਕੇ ਲੈ ਜਾਵੇ, ਕਿਸਾਨਾਂ ਨੂੰ ਉਹਦੇ ਪੈਸੇ ਦੇ ਦੇਵੇ। ਪਰ ਜੇ ਕਹਿਣ ਕਿਸਾਨ ਆਪਣਾ ਰੇਤਾ ਉਹ ਕਿੱਥੇ ਵੇਚੇਗਾ, ਕਿਹਨੂੰ ਵੇਚੇਗਾ? ਨਾ ਉਹਨੂੰ ਵੇਚਣਾ ਆਉਂਦਾ, ਨਾ ਉਹਦੇ ਕੋਲੇ ਸੰਦ ਹੈ। ਸੋ ਇਸ ਕਰਕੇ ਇਹ ਵੀ ਕਿਸਾਨ ਦੇ ਉੱਤੇ ਬੋਝ ਹੀ ਬਣੇਗਾ ਜਿਹੜਾ ਰੇਤਾ, ਜਿਸ ਦੀ ਖੇਤ ਉਸ ਦੀ ਰੇਤ ਹੈ। ਤਾਂ ਗੱਲਬਾਤ ਕੀਤੀ ਬਾਈ ਦੇ ਨਾਲ। ਹੋਰ ਇਸ ਤਰੀਕੇ ਦੀ interview ਦੇਖਦੇ ਰਹੋ lok awaz TV.